ਫਤਿ ਮੈਂ ਬੁਲਾਵਾ ਵਾਹੇ ਗੁਰੂ ਜੀ ਕਾ ਖਾਲਸਾ ਜੀ ਵਾਗੇ ਗੁਰੂ ਜੀ ਕੀ ਫਤਿਹ ਕਰੋ ਪਰਵਾਨ ਜੀ ਗੁਰੂ ਜੀ ਗ੍ਰੰਥ ਸਾਹਿਬ ਦਸਾਂ ਗੁਰੂਆਂ ਕੀ ਜੋਤ ਦਾਸ ਨੇਗੇ ਝੂਲੀ ਅੱਡੀ ਗੋਇਓ ਮਿਹਰਬਾਨ ਜੀ ਕਿਣ ਕਾ ਕੋਈ ਕਾਵ ਵਾਲਾ ਖੈਰ ਮੈਨੂੰ ਪਾ ਦੇਉ ਜੀ ਊਟ ਮੈਂ ਤਕਾਈ ਥੋੜੀ ਨਹੀਂਓ ਵਿਦਵਾਨ ਜੀ ਦੇ ਭਾਵ ਲੈਖ ਜੀ ਬਣਾ ਨਾਲ ਗਾ ਲਵਾ ਗੁਣ ਟੁੱੜ ਗਾ ਕੇ ਸੁੱਚੀ ਗੂੰਜੇ ਜੁਬਾਨ ਜੀ ਝੂੜੀ ਅੱਡ ਦਾ ਤਾ ਤੁੰਨੋ ਅਰਜ ਗੁਜ਼ਾਰਦਾ ਹਾਂ ਆ ਜਾ ਬੇ ਮੈਨੂੰ ਪੂਰਾ ਕਾਬਦਾ ਗਿਆਨ ਜੀ ਸਿੰਘ ਮਨ ਦੀਪ ਚਾ ਵਕਾਵੇ ਅਕਾਸ਼ ਵਿੱਚ ਸਿੰਘ ਮਨ ਦੀਪ ਚਾ ਵਕਾਵੇ ਸ਼ਿਵ ਵਿੱਚ ਚਾਲਾਂ ਵਾਲੇ ਖੰਭ ਲਾ ਕੇ ਭਰਨੀ ਉਡਾਨ ਜੀ ਖਾਹੀ ਗ੍ਰਹ ਬ੍ਰਹਿਮੰਡ ਸਾਜ ਆਪਣੇ ਜੋ ਇਹ ਦੇ ਵਿੱਚ ਬ੍ਰਹਿਮੰਡ ਸਦਾ ਬਿਆਸਨਾ ਇੱਕ ਦੂਜੇ ਨਾਲ ਕਿਵੇਂ ਜੋੜ ਦਿੱਤੇ ਚੰਦ ਆਪੇ ਚੱਕਰ ਲਗਾਈ ਜਾਂਦੇ ਆ ਵੇ ਤਰਵਾਸਨਾ ਸੋਚ ਤੂੰ ਹੀ ਪਰੇ ਕਿੰਨੇ ਸੂਰਜ ਬਣਾਏ ਤਸਾਂ ਕੀ ਕਿਵੇਂ ਕਿੰਨੇ ਕੋਈ ਪਤਾ ਇਤਿਹਾਸਨਾ ਸਾਰੇ ਜੋ ਗ੍ਰਹ ਸਣੇ ਸੂਰਜਾਂ ਦੇ ਭੱਜੀ ਜਾਂਦੇ ਗਤੀ ਬੜੀ ਤੇਜ਼ ਦੀ ਦਾयाम ਦਾ ਕਿਆਸਨਾ ਇੱਕ ਦੂਜੇ ਨਾਲ ਤਸਾਂ ਕੜੀਆਂ ਨੇ ਜੋੜੀਆਂ ਜੀ ਤਦਿਤ ਤੇ ਦਿਸੇ ਗੁਰਦੇਸ ਦਾ ਨਿਵਾਸ ਨਾ ਕਿੱਥੇ ਕਿੱਥੇ ਜੀਵ ਨੇ ਹੈ ਪਤਾ ਅਜੇ ਲੱਗਿਆ ਨਹੀਂ ਕਿੱਥੇ ਕਿੱਥੇ ਜੀਵਨ ਹੈ ਪਤਾ ਅਜੇ ਲੱਗਿਆ ਨਹੀਂ ਤੁਹਾਡੀ ਕਿਰਪਾ ਤੋਂ ਬਿਨਾ ਦਿਸੇ ਕੋਈ ਆਸ ਨਾ ਰਚ ਦਿੱਤੀ ਸ੍ਰਸ਼ਟੀ ਤੇ ਆਪ ਨਿਰਆਕਾਰ ਰਹਿ ਹਾਂ ਕਣ ਕਣ ਵਾਸ ਕੀਤਾ ਬੇਦ ਨਾ ਗਿਆ ਮਦਾਰ ਹਰ ਇੱਕ ਜੀਵ ਵਿੱਚ ਆਪ ਛੋਪ ਬੈਠ ਗਿਆ ਮੈਨਰੇ ਲਾਗੇ ਕੋਈ ਤੁਹਾਡੇ ਦਰਸ਼ ਜੋ ਪਾਉਂਦਾ ਕਸ ਪੂਰੀ ਮਰਗ ਦੀ ਨਾਪੀ ਚੋਂ ਸੁਗੰਧੀ ਛੱਡੇ ਸਮਝ ਨਾ ਆਵੇ ਉਹਨੂੰ ਬਾਰ ਖੋਜੀ ਜਾਵਦਾ ਸਰਦਾ ਪਿਆਰ ਮਨ ਭਗਤੀ ਦਾ ਵਾਸ ਜੀ ਦੇ ਉਸ ਸੱਚਤਾਈਆਂ ਪਦਾਰਸ਼ ਵਿਖਾਉਂਦਾ ਆਪ ਹੀ ਸਰਚ ਆਪ ਕਰਦਾ ਵਿਨਾਸ਼ ਦਾਤਾ ਪਿਛਲਾ ਸਫਾਇਆ ਕਰ ਗੋਰ ਹੈ ਵਿਸ਼ਾਮ ਦਾ ਸਿੰਘ ਮਨ ਦੀ ਪੀਓ ਦਾ ਬੇਦਨਾ ਕੋ ਆਮਦਾ ਏ ਸਿੰਘ ਮਨ ਦੀ ਪੀਓ ਤਨਾ ਕੋ ਆਮਦਾਏ ਖੂਨ ਤੋਂ ਜੋ ਦੇਗੀ ਦੁਰ ਲੱਭ ਗੇ ਬਣਾਵਦਾ ਜਾਮਾ ਬਲੇ ਹਾਰੇ ਗੁਰੂ ਪਿਤਾ ਦਸ਼ਮੇਸ਼ ਜੀ ਤੋਂ ਜੀ ਦੀ ਕਿਰਪਾ ਤੋਂ ਛਾਂਦ ਲੱਗਿਆ ਬਣ ਲੱਖ ਵਾਰ ਇਸਜਦਾ ਹੈ ਉਸ ਮਹਾ ਕਵਿਤਾਈ ਪਾਰਸ ਨੂੰ ਸੁਣ ਵਾਤ ਲੱਗਿਆ ਮੈਂ ਪਉਣ ਜੀ ਪੜਿਆ ਪਿੰਗਲ ਨਹੀਂ ਦਾਤੇ ਦੀਏ ਕਿਰਪਾ ਜੀ ਸੁਣ ਸੁਣ ਲਿਖਾਂ ਛੰਦ ਕਵੀ ਜੋ ਰਚਾਉਣ ਜੀ ਸੱਚੀ ਸੁੱਚੀ ਭਾਵਨਾ ਕਵੀ ਸ਼ਰੀ ਦੀ ਹਰ ਦੇਚ ਆਬ ਵਾਲੇ ਫੁਰਨੇ ਜੋਤਾਂ ਦੀ ਮਾਨੇ ਆਉਣ ਜੀ ਆਪ ਨਾ ਮੈਨੂੰ ਯਾਦ ਬਹੁਤ ਛੰਦ ਕੋਈ RAMU ਵਾਲੀਆਂ ਦੇ ਮੇਰੀ ਯਾਦ ਵਿੱਚ ਸਮਾਉਣ ਜੀ ਥੋੜੇ ਬਾਤੇ ਲਿਖੇ ਪਰ ਸੰਗੀ ਉਹਦੀ ਕਿਰਪਾ ਤੋਂ ਥੋੜੇ ਬਾਤੇ ਲਿਖੇ ਕੰਗਿਉ ਦੀ ਕਿਰਪਾ ਤੋਂ ਲਿਖੇ ਪਰ ਸੰਗ ਜੋ ਬਟਾਰੀ ਵਾਲੇ ਗਾਉਣ ਜੀ ਬੰਦਾ ਮਰ ਜਾਂਦਾ ਸਦਾ ਜਿਉਂਦੇ ਨੇ ਕਰਮ ਸੱਚੇ ਸੱਚਿਆਂ ਨੂੰ ਕੁੱਲ ਵੇਖੋ ਪੂਜੇ ਸੰਸਾਰ ਜੀ ਤਾਕਤ ਤੇ ਸ਼ੌਹਰਤ ਦਾ ਮਾਣ ਬਹੁਤਾ ਕਰੀਏ ਨਾ ਕਿਸੇ ਤੋਂ ਨਾ ਟਿਗਾ ਬੀੜਾ ਟੋਪੇ ਹੰਕਾਰ ਜੀ ਪਹਿਲੀਆਂ ਤੇ ਅੰਤਲੀ ਹੈ ਵਾਰ ਮਿਲੀ ਜ਼ਿੰਦਗੀ ਜੀ ਸੋਚ ਉੱਚੀ ਰੱਖਿਓ ਨਾ ਮਾਣਾ ਕਿਰਦਾਰ ਜੀ ਬੰਦੇ ਤਾਂ ਹੀ ਬੰਦਾ ਜਾਣੋ ਐਵੇਂ ਹੰਕਾਰੀਏ ਨਾ ਬੜੀ ਔਖੀ ਸਣੀ ਗੁੰਦੀ ਜਮਾ ਵਾਲੀ ਮਾਰ ਜੀ ਲੱਖ ਤੇਰੇ ਸਾਖਿਆਰ ਪਰੇ ਨੇ ਖਜਾਨੇ ਲੱਖ ਹਸਰਤ ਬਿੜਾ ਮਨੋ ਬੈਠਾ ਕਿਉ ਬਿਸਾਰ ਜੀ ਸਿੰਘ ਮਨ ਦੀਪ ਪਹਿਣੀ ਪੇਸ਼ੀ ਹੈ ਪੁਗਤਣੀ ਜੀ ਸਿੰਘ ਮਨ ਦੀਪ ਬੇਸ਼ੀ ਹੈ ਬੁਗਤਣੀ ਜੀ ਜਾਣਾ ਪੈਣਾ ਅੰਤ ਤਰਮ ਰਾਜ ਦੇ ਦੁਆਰ ਜੀ ਮਾੜੇ ਸਮੇਂ ਵੀਲੇ ਸਾਥ ਦਿੱਤਾ ਹੋਵੇ ਜਿਸਨੇ ਜੀ ਭਲੇ ਵੇਲੇਾਂ ਚੋਂ ਨੂੰ ਮਨ ਚੋਂ ਪੁਲਾਏ ਨਾ ਬੇਚਤਾ ਦੇ ਵਿੱਚ ਸਦਾ ਭਾਈ ਨਾਲ ਖੜਦੇ ਨੇ ਬਹਿਰੀਆਂ ਦੀ ਚੁੱਕ ਵਿੱਚ ਆਪਣਾ ਗਵਾਏ ਨਾ ਪੁਰਾਣੀਵੇਂ ਹੁਣ ਤੇ ਜੇ ਮੁੱਕ ਜੇ ਕੋਲੇਸ਼ ਕੋਈ ਝਾਂਪ ਗਏ ਦੇ ਵਿੱਚ ਗੱਲ ਨੂੰ ਵਧਾਈਏ ਉਣ ਕੇ ਤੇ ਦੂਜੇ ਪਾਸੇ ਕਰ ਦੇਣੀ ਬਹੁਤ ਮਾਰਾ ਲੱਗੀ ਵਿੱਚ ਤੇਲ ਕਦੇ ਪਾਈਏ ਨਾ ਸੱਚੇ ਨੂੰ ਜੋ ਭੰਡੇ ਉਹਨੇ ਤੁਹਾਨੂੰ ਕੀ ਸਲਾਉਣਾ ਦੱਸੋ ਨੀਤ ਜੀ ਦੀ ਮਾੜੀਆਂ ਰੇ ਉਸ ਨੂੰ ਬਣਾਏ ਨਾ ਕਿਸੇ ਦੀ ਨੂੰ ਮਾੜੀ ਨਿਗਾਹ ਨਾਲ ਜਿਹੜਾ ਤੱਕਦਾ ਏ ਨਦੀਪ ਪੈਰਿਓ ਦਾ ਛਤਰੰਜ ਰਾਏ ਕੱਲੇ ਨਾਲ ਗੁਰਾਂ ਇੱਥੇ ਢੱਪਾਗੀ ਤਾਦਤੀ ਦੇ ਪਾਗ ਨੇ ਜਗਾਇ ਜੀ ਲਿਖਾ ਇਤਿਹਾਸ ਕਾਬੂ ਰੂਪ ਚਿਤ ਮੰਨਾ ਮੇਰੀ ਆਪੇ ਮਾਨ ਰੱਬ ਸੱਚਾ ਵੇਣ ਚਲਾਏ ਜੀ ਹੱਥ ਬਾਨ ਅਰਜ ਗੁਜਾਰਾ ਤੁਨੂੰ ਸ਼ਹਿਨਸ਼ਾhme ਤੋਂ ਬਿਨਾ ਕਿੜਾ ਨੇ ਕੱਕ ਖੈਰ ਝੋਲੀ ਪੈ ਜਾਵੇ ਦਾ ਬੰਦੀ ਰੂਪ ਮੇਰੇ ਮਨ ਤਾਈ ਪਾਏ ਜੀ ਸਿੰਘ ਮਨਦੀਪ ਮੰਗੇ ਕਾਵ ਵਾਲੀ ਪਿਛਿਆ ਜੀ ਸਿੰਘ ਮਨਦੀਪ ਮੰਗੇ ਕਾਵ ਵਾਲੀ ਪਿਛਿਆ ਜੀ ਸਿੰਘ ਮਨਦੀਪ ਮੰਗੇ ਕਾਵ ਵਾਲੀ ਪਿਛਿਆ ਜੀ ਇਹ ਵੀ ਰੂਪ ਭਗਤੀੋਂ ਪਾਗਤੀ ਕਮਾਏ ਜੀ ਇਹ ਵੀ ਰੂਪ ਭਗਤੀੋਂ ਪਾਗਤੀ ਕਮਾਏ ਜੀ